ਅਸੀਂ ਚੰਨੀ ਜੀ का बहुत ही धन्यवाद करते हैं और उन्होंने जो पहले अमृतपाल ऑपरेशन के टाइम में भी या उसकी जब भी घरवाली बाहर जा रही थी उस टाइम भी रोका गया, उस टाइम उस टाइम भी उन्होंने आवाज़ उठाई। ਤੇ ਮੇਰਾ ਖਿਆਲ ਹੈ ਕਿ ਇਹ ਇਹ ਜੋ ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਵੀ ਉਹ ਇੱਦਾਂ ਪੰਜਾਬ ਦੇ ਹੱਕਾਂ ਦੀ, ਉਹ ਮੋਦੀ ਸਾਹਿਬ ਨੇ ਜਦੋਂ ਆਉਣ ਤੋਂ ਰੋਕਿਆ ਗਿਆ ਉਦੋਂ ਵੀ ਉਹਨਾਂ ਨੇ ਬੜੀ ਬੁਲੰਦ ਆਵਾਜ਼ ਨਾਲ ਪੰਜਾਬ ਨੂੰ ਪ੍ਰੈਜ਼ੈਂਟ ਕੀਤਾ। ਇਸ ਕਰਕੇ ਅਸੀਂ ਚਾਹੁੰਦੇ ਕਿ ਪੰਜਾਬ ਦੇ ਯੋਧੇ ਉਹ ਜੁਝਾਰੂ ਆ ਤੇ ਉਹਨਾਂ 'ਤੇ ਸਾਨੂੰ ਪੰਜਾਬ ਸਾਨੂੰ ਸਾਡੇ ਪਰਿਵਾਰ ਨੂੰ ਖਾਸ ਕਰਕੇ ਮਾਣ ਹੈ ਕਿ ਉਹਨਾਂ ਨੇ ਪੰਜਾਬ ਦੀ ਗੱਲ ਡਟ ਕੇ ਜਿਹੜੀ ਕਰਨੀ ਚਾਹੀਦੀ ਸੀ ਉਹ ਪਾਰਲੀਮੈਂਟ 'ਚ ਕੀਤੀ। ਤੇ ਬਾਕੀ ਅਸੀਂ ਉਮੀਦ ਕਰਦੇ ਹਾਂ ਕਿ ਦੂਜੇ ਜੋ ਪਾਰਲੀਮੈਂਟ ਪੰਜਾਬ ਦੇ ਆ ਜਾਂ ਹੋਰ ਵੀ ਹੈ ਜੋ ਇਨਸਾਫ ਪਸੰਦ ਹੈ, ਉਹਨਾਂ ਨੂੰ ਵੀ ਇਹ ਐਨ ਐਸ ਏ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਆ। ਤੇ ਇਹ ਐਨ ਐਸ ਏ ਨੂੰ ਇਹ ਜਿਹੜਾ ਕਿ ਅਸੀਂ ਸਰਕਾਰ ਦੀ ਢੀਠਤਾ ਨੂੰ ਵੀ ਇੱਕ ਸੋਚਦੇ ਹਾਂ ਕਿ ਜੋ ਪਾਰਲੀਮੈਂਟ ਤੱਕ ਵੀ ਆਵਾਜ਼ ਜਾ ਰਹੀ ਆ, ਇੰਨੇ ਲੋਕਾਂ ਦਾ ਫਤਵਾ ਵੀ ਆ, ਤੇ ਉਹਨਾਂ ਨੂੰ ਇੱਕ ਪਾਰਲੀਮੈਂਟ ਤੋਂ ਦੂਰ ਰੱਖਿਆ ਜਾਣਾ ਵੀ ਮੇਰਾ ਖਿਆਲ ਹੈ ਕਿ ਜਿਹੜਾ ਇੰਨੇ ਜਿਹੜੇ ਖਡੂਰ ਸਾਹਿਬ ਦੇ ਹਲਕੇ ਦੇ ਜਾਂ ਜਿਹੜੇ ਉਹਨਾਂ ਨੇ ਵੋਟਾਂ ਪਾ ਕੇ ਉਹਨਾਂ ਜਿਤਾਇਆ, ਉਹਨਾਂ ਦੇ ਕੰਮਾਂ ਕਾਰਾਂ ਤੋਂ ਵੀ ਵਾਂਝਿਆ ਰੱਖਿਆ ਜਾ ਰਿਹਾ। ਇਸ ਕਰਕੇ ਬਹੁਤ ਵੱਡਾ ਇੱਕ ਬੇਇਨਸਾਫੀ ਹੋ ਰਹੀ ਹੈ। ਉਹਦੇ ਉਹਦੇ ਵਾਸਤੇ ਮੇਰਾ ਖਿਆਲ ਹੈ ਕਿ ਸਰਕਾਰ ਨੂੰ ਵੀ ਆਪਣੇ ਫੈਸਲਿਆਂ 'ਤੇ ਦੁਬਾਰਾ ਗੌਰ ਕਰਨੀ ਚਾਹੀਦੀ ਆ, ਉਹਨਾਂ ਨੂੰ ਤੇ ਉਹਨਾਂ ਦੇ ਸਾਥੀਆਂ ਨੂੰ ਤੁਰੰਤ ਰਿਹਾ ਕੀਤਾ ਜਾਣਾ ਚਾਹੀਦਾ। ਬਾਕੀ ਪੰਜਾਬ 'ਚ ਜੋ ਹਾਲਾਤ ਬਣੇ ਪਏ ਆ, ਨਸ਼ਿਆਂ ਨਾਲ ਰੋਜ਼ ਪਤਾ ਨਹੀਂ ਕਿੰਨੀਆਂ ਮੌਤਾਂ ਹੋ ਰਹੀਆਂ, ਇਸ ਕਰਕੇ ਮੇਰਾ ਖਿਆਲ ਹੈ ਕਿ ਪੰਜਾਬ 'ਚ ਕਰਪਸ਼ਨ ਦੇ ਵੀ ਕੋਈ ਹੱਦ ਨਹੀਂ ਗੀ। ਹੋਰ ਜਿਹੜੇ ਕੋਈ ਇਹੋ ਜਿਹੇ ਇਸ਼ੂ ਆ ਕਿ ਜਿੱਧਰ ਸਰਕਾਰ ਨੂੰ ਕੋਈ ਉਹਨਾਂ ਦੇ ਲੋਕਾਂ ਨੂੰ ਇਨਸਾਫ ਦੇਣ ਦੀ ਲੜਾਈ ਲੜਨੀ ਚਾਹੀਦੀ ਸੀ, ਉਧਰ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਜਿਹੜੇ ਪੰਜਾਬ ਦੇ ਜਿਹੜੇ ਮੁੱਦੇ ਜਿੱਦਾਂ ਬੇ ਬੇਅਦਬੀ ਦਾ ਮੁੱਦਾ ਵਾ, ਉਹ ਉਹਨੂੰ ਵੀ ਪੰਜਾਬ ਤੋਂ ਬਾਹਰ ਸ਼ਿਫਟ ਕੀਤਾ ਜਾ ਰਿਹਾ, ਕਿ ਜੋ ਕਿ ਬਹੁਤ ਵੱਡਾ ਧੱਕਾ ਵਾ ਸਾਡੀ ਕੌਮ ਨਾਲ, ਕਿਉਂਕਿ ਉਹ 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 ਜਿਹੜੀਆਂ ਚੀਜ਼ਾਂ ਕਿ ਉੱਥੇ ਜਾ ਕੇ ਉਹਨੂੰ ਰਫਾ ਦਫਾ ਕੀਤਾ ਜਾ ਸਕੇ ਕਿਸੇ ਤਰੀਕੇ ਨਾਲ। ਪਹਿਲਾਂ ਵੀ ਕਈਆਂ ਸਾਲਾਂ ਤੋਂ ਉੱਤੇ ਮਿੱਟੀ ਪਾਉਣ ਦੀ ਜੋ ਕੋਸ਼ਿਸ਼ ਹੋ ਰਹੀ ਆ, ਉਹ ਉਹ ਉਹਨੂੰ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਸਰਕਾਰ ਨੂੰ, ਮੇਰਾ ਖਿਆਲ ਪੰਜਾਬ ਸਰਕਾਰ ਨੂੰ ਇਹ ਇਹ ਇਹਦੇ ਵਾਸਤੇ ਕਾਫੀ ਇਹ ਧਿਆਨ ਦੇਣਾ ਚਾਹੀਦਾ। ਇੱਕ ਪਾਸੇ ਜਿਹੜੀ ਉਹਦੇ ਵਾਸਤੇ ਬੇਅਦਬੀ ਵਾਸਤੇ ਉਹ ਰਾਮ ਰਹੀਮ ਜਾਂ ਉਹ ਹਨੀਪ੍ਰੀਤ ਵਾਸਤੇ ਕੇਸ ਚਲਾਉਣ ਦੀ ਉਹਦੀ ਪ੍ਰਵਾਨਗੀ ਨਹੀਂ ਦਿੱਤੀ ਜਾ ਰਹੀ। ਇਹ ਜਿਹੜੀਆਂ ਚੀਜ਼ਾਂ ਸਾਡੇ ਨਾਲ ਮੇਰੇ ਖਿਆਲ ਹੈ ਕਿ ਬਹੁਤ ਵੱਡਾ ਧੱਕਾ ਕਰ ਰਹੀ ਹੈ ਪੰਜਾਬ ਸਰਕਾਰ ਜਾਂ ਮਿਲ ਕੇ। ਇਸ ਕਰਕੇ ਮੈਂ ਮੈਂ ਤਾਂ ਸਾਰੇ ਇਨਸਾਫ ਪਸੰਦ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਜੋ ਐਨ ਐਸ ਏ ਵਰਗੇ ਗਲਤ ਕਾਨੂੰਨ ਆ ਜਾਂ ਬੇਅਦਬੀ ਵਰਗੇ ਬੰਦੀ ਸਿੰਘ ਜਿਹੜੇ ਇੰਨੇ ਚਿਰਾਂ ਤੋਂ ਸਾਡੇ ਜੇਲ੍ਹਾਂ 'ਚ ਬੈਠੇ ਆ, ਉਹਨਾਂ ਵਾਸਤੇ ਸਾਰਿਆਂ ਨੂੰ ਆਵਾਜ਼ ਉਠਾਉਣ ਦੀ ਲੋੜ ਆ ਤੇ ਜੋ ਕਿ ਇੱਕ ਇਨਸਾਫ ਦਾ ਰਾਜ ਹੋ ਸਕੇ। ਅਸੀਂ ਚੰਨੀ ਜੀ का बहुत ही धन्यवाद करते हैं और उन्होंने जो पहले अमृतपाल ऑपरेशन के टाइम में भी या उसकी जब भी घरवाली बाहर जा रही थी उस टाइम भी रोका गया, उस टाइम उस टाइम भी उन्होंने आवाज़ उठाई। ਤੇ ਮੇਰਾ ਖਿਆਲ ਹੈ ਕਿ ਇਹ ਇਹ ਜੋ ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਵੀ ਉਹ ਇੱਦਾਂ ਪੰਜਾਬ ਦੇ ਹੱਕਾਂ ਦੀ, ਉਹ ਮੋਦੀ ਸਾਹਿਬ ਨੇ ਜਦੋਂ ਆਉਣ ਤੋਂ ਰੋਕਿਆ ਗਿਆ ਉਦੋਂ ਵੀ ਉਹਨਾਂ ਨੇ ਬੜੀ ਬੁਲੰਦ ਆਵਾਜ਼ ਨਾਲ ਪੰਜਾਬ ਨੂੰ ਪ੍ਰੈਜ਼ੈਂਟ ਕੀਤਾ। ਇਸ ਕਰਕੇ ਅਸੀਂ ਚਾਹੁੰਦੇ ਕਿ ਪੰਜਾਬ ਦੇ ਯੋਧੇ ਉਹ ਜੁਝਾਰੂ ਆ ਤੇ ਉਹਨਾਂ 'ਤੇ ਸਾਨੂੰ ਪੰਜਾਬ ਸਾਨੂੰ ਸਾਡੇ ਪਰਿਵਾਰ ਨੂੰ ਖਾਸ ਕਰਕੇ ਮਾਣ ਹੈ ਕਿ ਉਹਨਾਂ ਨੇ ਪੰਜਾਬ ਦੀ ਗੱਲ ਡਟ ਕੇ ਜਿਹੜੀ ਕਰਨੀ ਚਾਹੀਦੀ ਸੀ ਉਹ ਪਾਰਲੀਮੈਂਟ 'ਚ ਕੀਤੀ। ਤੇ ਬਾਕੀ ਅਸੀਂ ਉਮੀਦ ਕਰਦੇ ਹਾਂ ਕਿ ਦੂਜੇ ਜੋ ਪਾਰਲੀਮੈਂਟ ਪੰਜਾਬ ਦੇ ਆ ਜਾਂ ਹੋਰ ਵੀ ਹੈ ਜੋ ਇਨਸਾਫ ਪਸੰਦ ਹੈ, ਉਹਨਾਂ ਨੂੰ ਵੀ ਇਹ ਐਨ ਐਸ ਏ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਆ। ਤੇ ਇਹ ਐਨ ਐਸ ਏ ਨੂੰ ਇਹ ਜਿਹੜਾ ਕਿ ਅਸੀਂ ਸਰਕਾਰ ਦੀ ਢੀਠਤਾ ਨੂੰ ਵੀ ਇੱਕ ਸੋਚਦੇ ਹਾਂ ਕਿ ਜੋ ਪਾਰਲੀਮੈਂਟ ਤੱਕ ਵੀ ਆਵਾਜ਼ ਜਾ ਰਹੀ ਆ, ਇੰਨੇ ਲੋਕਾਂ ਦਾ ਫਤਵਾ ਵੀ ਆ, ਤੇ ਉਹਨਾਂ ਨੂੰ ਇੱਕ ਪਾਰਲੀਮੈਂਟ ਤੋਂ ਦੂਰ ਰੱਖਿਆ ਜਾਣਾ ਵੀ ਮੇਰਾ ਖਿਆਲ ਹੈ ਕਿ ਜਿਹੜਾ ਇੰਨੇ ਜਿਹੜੇ ਖਡੂਰ ਸਾਹਿਬ ਦੇ ਹਲਕੇ ਦੇ ਜਾਂ ਜਿਹੜੇ ਉਹਨਾਂ ਨੇ ਵੋਟਾਂ ਪਾ ਕੇ ਉਹਨਾਂ ਜਿਤਾਇਆ, ਉਹਨਾਂ ਦੇ ਕੰਮਾਂ ਕਾਰਾਂ ਤੋਂ ਵੀ ਵਾਂਝਿਆ ਰੱਖਿਆ ਜਾ ਰਿਹਾ। ਇਸ ਕਰਕੇ ਬਹੁਤ ਵੱਡਾ ਇੱਕ ਬੇਇਨਸਾਫੀ ਹੋ ਰਹੀ ਹੈ। ਉਹਦੇ ਉਹਦੇ ਵਾਸਤੇ ਮੇਰਾ ਖਿਆਲ ਹੈ ਕਿ ਸਰਕਾਰ ਨੂੰ ਵੀ ਆਪਣੇ ਫੈਸਲਿਆਂ 'ਤੇ ਦੁਬਾਰਾ ਗੌਰ ਕਰਨੀ ਚਾਹੀਦੀ ਆ, ਉਹਨਾਂ ਨੂੰ ਤੇ ਉਹਨਾਂ ਦੇ ਸਾਥੀਆਂ ਨੂੰ ਤੁਰੰਤ ਰਿਹਾ ਕੀਤਾ ਜਾਣਾ ਚਾਹੀਦਾ। ਬਾਕੀ ਪੰਜਾਬ 'ਚ ਜੋ ਹਾਲਾਤ ਬਣੇ ਪਏ ਆ, ਨਸ਼ਿਆਂ ਨਾਲ ਰੋਜ਼ ਪਤਾ ਨਹੀਂ ਕਿੰਨੀਆਂ ਮੌਤਾਂ ਹੋ ਰਹੀਆਂ, ਇਸ ਕਰਕੇ ਮੇਰਾ ਖਿਆਲ ਹੈ ਕਿ ਪੰਜਾਬ 'ਚ ਕਰਪਸ਼ਨ ਦੇ ਵੀ ਕੋਈ ਹੱਦ ਨਹੀਂ ਗੀ। ਹੋਰ ਜਿਹੜੇ ਕੋਈ ਇਹੋ ਜਿਹੇ ਇਸ਼ੂ ਆ ਕਿ ਜਿੱਧਰ ਸਰਕਾਰ ਨੂੰ ਕੋਈ ਉਹਨਾਂ ਦੇ ਲੋਕਾਂ ਨੂੰ ਇਨਸਾਫ ਦੇਣ ਦੀ ਲੜਾਈ ਲੜਨੀ ਚਾਹੀਦੀ ਸੀ, ਉਧਰ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਜਿਹੜੇ ਪੰਜਾਬ ਦੇ ਜਿਹੜੇ ਮੁੱਦੇ ਜਿੱਦਾਂ ਬੇ ਬੇਅਦਬੀ ਦਾ ਮੁੱਦਾ ਵਾ, ਉਹ ਉਹਨੂੰ ਵੀ ਪੰਜਾਬ ਤੋਂ ਬਾਹਰ ਸ਼ਿਫਟ ਕੀਤਾ ਜਾ ਰਿਹਾ, ਕਿ ਜੋ ਕਿ ਬਹੁਤ ਵੱਡਾ ਧੱਕਾ ਵਾ ਸਾਡੀ ਕੌਮ ਨਾਲ, ਕਿਉਂਕਿ ਉਹ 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 ਜਿਹੜੀਆਂ ਚੀਜ਼ਾਂ ਕਿ ਉੱਥੇ ਜਾ ਕੇ ਉਹਨੂੰ ਰਫਾ ਦਫਾ ਕੀਤਾ ਜਾ ਸਕੇ ਕਿਸੇ ਤਰੀਕੇ ਨਾਲ। ਪਹਿਲਾਂ ਵੀ ਕਈਆਂ ਸਾਲਾਂ ਤੋਂ ਉੱਤੇ ਮਿੱਟੀ ਪਾਉਣ ਦੀ ਜੋ ਕੋਸ਼ਿਸ਼ ਹੋ ਰਹੀ ਆ, ਉਹ ਉਹ ਉਹਨੂੰ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਸਰਕਾਰ ਨੂੰ, ਮੇਰਾ ਖਿਆਲ ਪੰਜਾਬ ਸਰਕਾਰ ਨੂੰ ਇਹ ਇਹ ਇਹਦੇ ਵਾਸਤੇ ਕਾਫੀ ਇਹ ਧਿਆਨ ਦੇਣਾ ਚਾਹੀਦਾ। ਇੱਕ ਪਾਸੇ ਜਿਹੜੀ ਉਹਦੇ ਵਾਸਤੇ ਬੇਅਦਬੀ ਵਾਸਤੇ ਉਹ ਰਾਮ ਰਹੀਮ ਜਾਂ ਹਨੀਪ੍ਰੀਤ ਵਾਸਤੇ ਕੇਸ ਚਲਾਉਣ ਦੀ ਉਹਦੀ ਪ੍ਰਵਾਨਗੀ ਨਹੀਂ ਦਿੱਤੀ ਜਾ ਰਹੀ। ਇਹ ਜਿਹੜੀਆਂ ਚੀਜ਼ਾਂ ਸਾਡੇ ਨਾਲ ਮੇਰੇ ਖਿਆਲ ਹੈ ਕਿ ਬਹੁਤ ਵੱਡਾ ਧੱਕਾ ਕਰ ਰਹੀ ਹੈ ਪੰਜਾਬ ਸਰਕਾਰ ਜਾਂ ਮਿਲ ਕੇ। ਇਸ ਕਰਕੇ ਮੈਂ ਮੈਂ ਤਾਂ ਸਾਰੇ ਇਨਸਾਫ ਪਸੰਦ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਜੋ ਐਨ ਐਸ ਏ ਵਰਗੇ ਗਲਤ ਕਾਨੂੰਨ ਆ ਜਾਂ ਬੇਅਦਬੀ ਵਰਗੇ ਬੰਦੀ ਸਿੰਘ ਜਿਹੜੇ ਇੰਨੇ ਚਿਰਾਂ ਤੋਂ ਸਾਡੇ ਜੇਲ੍ਹਾਂ 'ਚ ਬੈਠੇ ਆ, ਉਹਨਾਂ ਵਾਸਤੇ ਸਾਰਿਆਂ ਨੂੰ ਆਵਾਜ਼ ਉਠਾਉਣ ਦੀ ਲੋੜ ਆ ਤੇ ਜੋ ਕਿ ਇੱਕ ਇਨਸਾਫ ਦਾ ਰਾਜ।